ਕਿ ਲਾਸਟ ਮੋਮੈਂਟ ਤੇ ਤਬੀਅਤ ਕਿਸ ਤਰੀਕੇ ਨਾਲ ਜ਼ਿਆਦਾ ਖਰਾਬ ਹੋਣ ਲੱਗ ਗਈ ਸੀ ਉਹਨਾਂ ਦੀ?
ਉਹਨਾਂ ਨੂੰ ਲਿਵਰ ਕੈਂਸਰ ਸੀ ਜੀ।
ਜੀ।
ਐਕਚੁਅਲ ਰੀਜ਼ਨ ਉਹਨਾਂ ਦਾ ਇਹ ਸੀਗਾ।
ਬਟ ਇਹ ਰੀਜ਼ਨ ਕਦੀ ਪ੍ਰੋਪਰਲੀ ਬਾਹਰ ਆਇਆ ਨਹੀਂ, ਰਾਈਟ ਹੈ ਨਾ?
ਨਹੀਂ, ਹਾਂਜੀ, ਇਹ ਬਾਹਰ ਨਹੀਂ ਆਇਆ। ਉਹਨਾਂ ਦਾ ਜ਼ਿਆਦਾ ਇਹੀ ਸੀ ਕਿ ਐਲਕੋਹਲਿਜ਼ਮ ਕਰਕੇ, ਉਹਨਾਂ ਦਾ ਐਲਕੋਹਲ ਜ਼ਿਆਦਾ ਲੈਂਦੇ ਸੀ, ਪਰ ਉਹ ਇੰਨੀ ਐਲਕੋਹਲ ਲੈਂਦੇ ਨਹੀਂ ਸੀ।
ਓਕੇ।
ਦਾ ਇਸ਼ੂ ਵਾਸ ਉਹ ਖਾਂਦੇ ਘੱਟ ਸੀਗੇ। ਦੋ ਹਜ਼ਾਰ ਨੌਂ ਦੇ ਵਿੱਚ ਡਾਇਗਨੋਸ ਹੋਇਆ ਕਿ ਲਿਵਰ ਕੈਂਸਰ ਹੈ। ਦੋ ਹਜ਼ਾਰ ਗਿਆਰਾਂ ਥਰਟੀਥ ਮਾਰਚ ਨੂੰ ਯੁੱਧਵੀਰ ਸਿੱਖ ਹੁੰਦੇ ਨੇ, ਉਹ ਇੱਕਦਮ ਉਹਨਾਂ ਦਾ ਕੈਂਸਰ ਇਹ ਸਾਰਾ ਕੁਝ ਦੇਖ ਕੇ ਨਾ ਸ਼ੂਟ ਹੋ ਗਿਆ, ਬਹੁਤ ਵੱਧ ਗਿਆ, ਤੋਂ ਉਹ ਕੰਟਰੋਲ ਤੋਂ ਬਾਹਰ ਹੋ ਗਿਆ।
ਓਕੇ।
ਜਿੰਨੀ ਵੀ ਮੈਡੀਕੇਸ਼ਨ ਸੀ ਉਹ ਕੁਝ ਨਹੀਂ ਸੀ। ਸ਼ਾਇਦ ਜੇ ਉਹ ਨਾ ਹੁੰਦਾ, ਹੋਰ ਚਾਰ ਪੰਜ ਸਾਲ ਉਹ ਕੱਢ ਜਾਂਦੇ।
ਮਤਲਬ ਉਹ ਬੇਸਿਕਲੀ ਭਾਜੀ, ਯੁੱਧਵੀਰ ਭਾਜੀ ਦੀ ਟੈਨਸ਼ਨ ਲੈ ਗਏ।
ਹਾਂਜੀ
ਸੇਮ ਐਜ਼ ਮਾਣਕ ਸਾਹਿਬ, ਉਹ ਸਿੱਖ ਸੀ, ਸਭ ਨੂੰ ਪਤਾ ਸੀ, ਪਰ ਸਟੇਟਮੈਂਟਸ ਉਹਨਾਂ ਲਈ ਵੀ ਆਈਆਂ ਕਿ ਉਹ ਬਿਮਾਰ ਹੋ ਗਏ ਨੇ ਨਾ, ਡਰੰਕ ਬਹੁਤ ਜ਼ਿਆਦਾ।
ਜੀ, ਹਾਂਜੀ ਹਾਂਜੀ, ਯਾ ਯਾ ਯਾ
ਸੋ ਮੈਂ ਤੁਹਾਡੇ ਕੋਲੋਂ ਜਾਨਣਾ ਚਾਹਾਂਗੀ ਕਿ ਲਾਸਟ ਮੋਮੈਂਟ ਤੇ ਤਬੀਅਤ ਕਿਸ ਤਰੀਕੇ ਨਾਲ ਜ਼ਿਆਦਾ ਖਰਾਬ ਹੋਣ ਲੱਗ ਗਈ ਸੀ ਉਹਨਾਂ ਦੀ?
ਉਹਨਾਂ ਨੂੰ ਲਿਵਰ ਕੈਂਸਰ ਸੀ ਜੀ।
ਜੀ।
ਐਕਚੁਅਲ ਰੀਜ਼ਨ ਉਹਨਾਂ ਦਾ ਇਹ ਸੀਗਾ।
ਬਟ ਇਹ ਰੀਜ਼ਨ ਕਦੀ ਪ੍ਰੋਪਰਲੀ ਬਾਹਰ ਆਇਆ ਨਹੀਂ, ਰਾਈਟ ਹੈ ਨਾ?
ਨਹੀਂ, ਹਾਂਜੀ, ਇਹ ਬਾਹਰ ਨਹੀਂ ਆਇਆ। ਉਹਨਾਂ ਦਾ ਜ਼ਿਆਦਾ ਇਹੀ ਸੀ ਕਿ ਐਲਕੋਹਲਿਜ਼ਮ ਕਰਕੇ, ਉਹਨਾਂ ਦਾ ਐਲਕੋਹਲ ਜ਼ਿਆਦਾ ਲੈਂਦੇ ਸੀ, ਪਰ ਉਹ ਇੰਨੀ ਐਲਕੋਹਲ ਲੈਂਦੇ ਨਹੀਂ ਸੀ।
ਓਕੇ।
ਦਾ ਇਸ਼ੂ ਵਾਸ ਉਹ ਖਾਂਦੇ ਘੱਟ ਸੀਗੇ।
ਓਕੇ।
ਤੇ ਜਦੋਂ ਨਾ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਕਲੀਅਰ ਕਰੂੰਗੀ, ਜਦੋਂ ਇਲੈਕਸ਼ਨਸ ਦੇ ਵਿੱਚ ਉਹਨਾਂ ਨੇ ਕੰਟੈਸਟ ਕੀਤਾ ਉੱਨੀ ਸੌ ਅਠਾਨਵੇਂ ਔਰ ਛਿਆਨਵੇਂ, ਮੇਰੇ ਖਿਆਲ, ਮੈਨੂੰ ਐਗਜ਼ੈਕਟ ਈਅਰ ਯਾਦ ਨਹੀਂ ਹੈ, ਉਸ ਟਾਈਮ ਨਾ ਉੱਥੇ ਕੁਝ ਲੋਕਾਂ ਨੇ ਉਹਨਾਂ ਨੂੰ ਉਹ ਜਿਹੜੀ ਦੇਸੀ ਸ਼ਰਾਬ ਹੁੰਦੀ ਹੈ ਸਮਥਿੰਗ, ਉਹ ਕੁਝ ਉਹਨਾਂ ਨੂੰ ਬਾਰ-ਬਾਰ ਕਿਤੇ ਕਿਸੇ ਨੇ ਪਿਲਾ ਦਿੱਤੀ, ਉਹਦਾ ਉਹਨਾਂ ਦੇ ਲਿਵਰ ਤੇ ਉਦੋਂ ਹੀ ਇਫੈਕਟ ਪੈ ਗਿਆ ਸੀ।
ਜੀ। ਜੀ। ਅੱਛਾ।
ਹਾਂਜੀ, ਲਿਵਰ ਸਰੋਸਿਸ ਹੋਇਆ ਪਹਿਲਾਂ,
ਓਕੇ।
ਫਿਰ ਕੁਝ ਸਾਲਾਂ ਬਾਅਦ ਜਾ ਕੇ ਜਦੋਂ ਦੋ ਹਜ਼ਾਰ ਨੌਂ ਦੇ ਵਿੱਚ ਡਾਇਗਨੋਸ ਹੋਇਆ ਕਿ ਲਿਵਰ ਕੈਂਸਰ ਹੈ,
ਓਕੇ।
ਉਦੋਂ ਉਹਨਾਂ ਦਾ ਟ੍ਰੀਟਮੈਂਟ ਸਟਾਰਟ ਹੋ ਗਿਆ ਸੀ।
ਆਲਰਾਈਟ।
ਬਟ ਦੋ ਹਜ਼ਾਰ ਗਿਆਰਾਂ ਥਰਟੀਥ ਮਾਰਚ ਨੂੰ ਯੁੱਧਵੀਰ ਸਿੱਖ ਹੁੰਦੇ ਨੇ, ਉਹ ਇੱਕਦਮ ਉਹਨਾਂ ਦਾ ਕੈਂਸਰ ਇਹ ਸਾਰਾ ਕੁਝ ਦੇਖ ਕੇ ਨਾ ਸ਼ੂਟ ਹੋ ਗਿਆ, ਬਹੁਤ ਵੱਧ ਗਿਆ, ਤੋਂ ਉਹ ਕੰਟਰੋਲ ਤੋਂ ਬਾਹਰ ਹੋ ਗਿਆ।
ਓਕੇ।
ਜਿੰਨੀ ਵੀ ਮੈਡੀਕੇਸ਼ਨ ਸੀ ਉਹ ਕੁਝ ਨਹੀਂ ਸੀ। ਸ਼ਾਇਦ ਜੇ ਉਹ ਨਾ ਹੁੰਦਾ, ਹੋਰ ਚਾਰ ਪੰਜ ਸਾਲ ਉਹ ਕੱਢ ਜਾਂਦੇ।
ਮਤਲਬ ਉਹ ਬੇਸਿਕਲੀ ਭਾਜੀ, ਯੁੱਧਵੀਰ ਭਾਜੀ ਦੀ ਟੈਨਸ਼ਨ ਲੈ ਗਏ, ਸਟ੍ਰੈਸ।
ਹਾਂਜੀ, ਉਹ ਦੇਖ ਕੇ ਉਹਨਾਂ ਤੋਂ, ਕਿਉਂਕਿ ਕੋਈ ਵੀ ਬਿਮਾਰੀ ਹੈ ਜਾਂ ਸਿਹਤ ਤੁਹਾਡੀ ਫਾਈਟ ਕੈਂਸਰ ਹੈਗਾ ਕਿ ਤੁਸੀਂ ਜੇ ਅੰਦਰੋਂ ਫਾਈਟ ਕਰ ਸਕਦੇ ਹੋ ਨਾ ਇਸ ਡਿਜ਼ੀਜ਼ ਦੇ ਨਾਲ, ਤੁਸੀਂ ਨਿਕਲ ਵੀ ਸਕਦੇ ਹੋ।
ਹੂੰ। ਜੀ ਜੀ।
ਪਰ ਉਹਨਾਂ ਦਾ ਜਿਹੜਾ ਫਾਈਟ ਕਰਨ ਵਾਲੀ ਜਿਹੜੇ ਅੰਦਰ ਇੱਕ ਜਜ਼ਬਾ ਸੀ ਨਾ, ਉਹ ਖਤਮ ਹੋ ਗਿਆ ਸੀ।
ਹਾਂ।
ਅਦਰਵਾਈਜ਼ ਕਈ ਵਾਰੀ ਬਿਮਾਰ ਹੋਏ ਨੇ ਪਹਿਲਾਂ, ਛੇ ਛੇ ਦਿਨ, ਦਸ ਦਸ ਦਿਨ ਕੋਮਾ 'ਚ ਵੀ ਰਹੇ ਨੇ, ਬਟ ਇੰਨਾ ਕਦੇ ਹੋਇਆ ਨਹੀਂ ਸੀ।
ਹੂੰ।
ਬਟ।